ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਰਹੇਗਾ ਆਪ ਮੁਹਾਰੇ ਬਣੇ ਬ੍ਰਹਮ ਗਿਆਨੀ ਬਾਬੇ। ਦੋਸਤੋ, ਅੱਜ ਦੇ ਦੌਰ ਵਿੱਚ ਵੈਸੇ ਤਾਂ ਪੰਜਾਬ ਵਿੱਚ ਇੱਟ ਚੁੱਕੇ ਤੋਂ ਬਾਬਾ ਨਿਕਲਦਾ ਹੈ, ਪਰ ਆਹ 6 ਮਹੀਨਿਆਂ ਤੋਂ ਇੱਕ ਨਵੀਂ ਤਰ੍ਹਾਂ ਦੇ ਬਾਬੇ ਸਾਹਮਣੇ ਆ ਰਹੇ ਹਨ। ਇਹ ਬਾਬੇ ਤੀਜੇ ਕੁ ਦਿਨ ਕਿਸੇ ਸਧਾਰਨ ਜਿਹੇ ਪੱਤਰਕਾਰ ਨੂੰ ਬੁਲਾ ਕੇ ਆਪਣੀ ਇੰਟਰਵਿਊ ਕਰਵਾ ਲੈਂਦੇ ਹਨ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਸਾਨੂੰ ਬ੍ਰਹਮ ਗਿਆਨ ਪ੍ਰਾਪਤ ਹੋ ਗਿਆ ਹੈ, ਸਾਨੂੰ ਸ਼ਬਦ ਪ੍ਰਗਟ ਹੋ ਗਿਆ ਹੈ। ਕੋਈ ਬਾਬਾ ਕਹਿ ਰਿਹਾ ਹੈ ਕਿ ਮੈਂ ਆਪਣੇ ਸਰੀਰ ਨਾਲੋਂ ਅਲੱਗ ਹੋ ਕੇ ਹਵਾ ਵਿੱਚ ਉੱਡ ਜਾਂਦਾ ਹਾਂ। ਕੋਈ ਕਹਿੰਦਾ ਜੇਕਰ ਕੋਈ ਸਾਧੂ ਦੀ ਨਿੰਦਾ ਕਰੇਗਾ ਤਾਂ ਮੈਂ ਧਰਮ ਰਾਜ ਨੂੰ ਕਹਿ ਕੇ ਉਸ ਉੱਪਰ 13 ਦਾ ਪਰਚਾ ਹੀ ਕਟਵਾ ਦੇਵਾਂਗਾ। ਕੋਈ ਕਹਿ ਰਿਹਾ ਹੈ ਕਿ ਮੈਨੂੰ ਰਿੱਧੀਆਂ ਸਿੱਧੀਆਂ ਹਾਸਲ ਹੋ ਗਈਆਂ ਹਨ, ਪਰ ਮੈਂ ਇਹਨਾਂ ਦੀ ਵਰਤੋਂ ਅਜੇ ਨਹੀਂ ਕਰਦਾ। ਕੋਈ ਕਹਿੰਦਾ ਮੈਂ ਚੌਥੇ ਪਦ ਵਿੱਚ ਪਹੁੰਚ ਗਿਆ ਹਾਂ। ਕੋਈ ਕਹਿ ਰਿਹਾ ਹੈ ਕਿ ਮੈਂ ਆਪਣਾ ਸਰੀਰ ਛੱਡ ਕੇ ਕਿਤੇ ਹੋਰ ਥਾਂ 'ਤੇ ਚਲਿਆ ਗਿਆ ਸੀ, ਪਰ ਮੈਂ ਇੱਕਦਮ ਫਿਰ ਆਪਣੇ ਸਰੀਰ ਵਿੱਚ ਦੁਬਾਰਾ ਵਾਪਸ ਆ ਗਿਆ। ਇਸ ਤਰ੍ਹਾਂ ਇਹ ਸਾਰੇ ਬਾਬੇ ਇੱਕ ਦੂਜੇ ਨਾਲੋਂ ਵੱਡੇ ਬ੍ਰਹਮ ਗਿਆਨੀ ਬਣਨ ਦਾ ਦਾਅਵਾ ਕਰ ਰਹੇ ਹਨ। ਇਹ ਸਾਰੇ ਬਾਬੇ ਕਹਿ ਰਹੇ ਹਨ ਕਿ ਮੈਂ ਆਪਣੇ ਫਲਾਣੇ ਗੁਰੂ ਦਾ ਥਾਪੜਾ ਲਿਆ ਹੋਇਆ ਹੈ, ਸਾਡੇ ਗੁਰੂਆਂ ਨੇ ਸਾਨੂੰ ਇਹ ਕਹਿ ਕੇ ਥਾਪੜਾ ਦਿੱਤਾ ਹੈ ਕਿ ਬੇਟਾ ਜਾਓ, ਦੁਨੀਆ ਦਾ ਉਧਾਰ ਕਰ ਦਿਓ, ਦੁਨੀਆ ਨੂੰ ਜਾ ਕੇ ਤਾਰ ਦਿਓ। ਇਹਨਾਂ ਵਿੱਚੋਂ ਕਿਸੇ ਨੇ ਖੱਟੇ ਬਸਤਰ ਪਾਏ ਹੋਏ ਹਨ, ਕਿਸੇ ਨੇ ਚਿੱਟੇ ਬਸਤਰ ਪਾਏ ਹੋਏ ਹਨ ਅਤੇ ਕਈਆਂ ਨੇ ਰੰਗ ਬਰੰਗੇ ਬਸਤਰ ਪਾ ਕੇ ਸਿਰ ਉੱਪਰ ਵੱਡੇ ਵੱਡੇ ਪੱਗੜ ਬੰਨ੍ਹੇ ਹੋਏ ਹਨ। ਇਹਨਾਂ ਵਿੱਚੋਂ ਕੋਈ ਇਹ ਕਹਿ ਰਿਹਾ ਕਿ ਮੇਰੇ ਚਰਨਾਂ ਦੀ ਧੂੜ ਚੁੱਕ ਲਵੋ, ਕੋਈ ਕਹਿੰਦਾ ਸ਼ਾਮ ਨੂੰ ਸਿਮਰਨ ਕਰਿਆ ਕਰੋ, ਮਾਇਆ ਦਾ ਤਿਆਗ ਕਰ ਦਿਓ। ਕੋਈ ਕਹਿੰਦਾ ਤੁਹਾਡੇ ਕੋਲੋਂ ਰੱਬ ਨੂੰ ਨਾਮ ਸਿਮਰਨ ਕਰਕੇ ਤੁਹਾਡੇ ਕੋਲੋਂ ਸਿੱਧਾ ਨਹੀਂ ਮਿਲਿਆ ਜਾਣਾ, ਰੱਬ ਨੂੰ ਸਿਰਫ ਸਾਡੇ ਵਰਗਾ ਕੋਈ ਮਹਾਂਪੁਰਸ਼ ਹੀ ਮਿਲਾ ਸਕਦਾ ਹੈ। ਕੋਈ ਕਹਿੰਦਾ ਦਸਵਾਂ ਦਸੌਂਧ ਕੱਢਿਆ ਕਰੋ ਅਤੇ ਸੇਵਾ ਕਰਿਆ ਕਰੋ, ਤੁਹਾਡੇ ਸਾਰੇ ਰੋਗ ਕੱਟੇ ਜਾਣਗੇ।
ਕੋਈ ਕਹਿੰਦਾ ਤੁਸੀਂ ਗੁਰਬਾਣੀ ਨੂੰ ਦਿਮਾਗ ਨਾਲ ਸਮਝ ਰਹੇ ਹੋ, ਇਸ ਤਰ੍ਹਾਂ ਗੁਰਬਾਣੀ ਤੁਹਾਡੇ ਸਮਝ ਵਿੱਚ ਨਹੀਂ ਆਵੇਗੀ। ਗੁਰਬਾਣੀ ਨੂੰ ਸਮਝਣ ਵਾਸਤੇ ਤੁਹਾਨੂੰ ਆਪਣੀ ਬੁੱਧੀ ਨੂੰ ਉਲਟਾ ਕਰਨਾ ਪਵੇਗਾ। ਗੁਰਬਾਣੀ ਨੂੰ ਸਮਝਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ। ਇਹ ਤਾਂ ਕਰੋੜਾਂ ਲੋਕਾਂ ਵਿੱਚੋਂ ਕੋਈ ਵਿਰਲਾ ਹੀ ਸਮਝ ਸਕਦਾ ਹੈ। ਇੱਕ ਬਾਬੇ ਨੂੰ ਮੈਂ ਅੱਕ ਕੇ ਪੁੱਛ ਹੀ ਲਿਆ ਕਿ ਬਾਬਾ ਜੀ, ਜੇਕਰ ਇਹ ਬਾਣੀ ਆਮ ਆਦਮੀ ਦੇ ਸਮਝ ਦੀ ਗੱਲ ਨਹੀਂ ਹੈ, ਤਾਂ ਕੀ ਸਾਡੇ 35 ਮਹਾਂਪੁਰਸ਼ਾਂ ਨੇ ਜੋ ਬਾਣੀ ਰਚੀ ਹੈ, ਉਹ ਕਿਸੇ ਖਾਸ ਆਦਮੀਆਂ ਵਾਸਤੇ ਰਚੀ ਹੈ? ਇਸ ਗੱਲ ਦਾ ਉਸ ਬਾਬੇ ਨੂੰ ਕੋਈ ਜਵਾਬ ਨਹੀਂ ਆਇਆ। ਫਿਰ ਕਹਿੰਦਾ, ਸਿਰ ਦੇ ਵਾਲ ਨਾ ਕਟਵਾਇਆ ਕਰੋ ਤੇ ਦਾੜ੍ਹੀ ਨਾ ਕਟਵਾਇਆ ਕਰੋ। ਮੈਂ ਅੱਗੋਂ ਕਿਹਾ ਕਿ ਬਾਬਾ ਜੀ, ਇਹ ਦੱਸੋ ਕਿ ਗਿਆਨ ਆਦਮੀ ਦੇ ਕੇਸਾਂ ਅਤੇ ਦਾੜ੍ਹੀ ਵਿੱਚੋਂ ਨਿਕਲਦਾ ਜਾਂ ਦਿਮਾਗ ਵਿੱਚੋਂ ਨਿਕਲਦਾ ਹੈ? ਇਹ ਸੁਣ ਕੇ ਬਾਬਾ ਕਹਿੰਦਾ ਕਿ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਵੋ। ਸੋ ਦੋਸਤੋ, ਇਸ ਤਰ੍ਹਾਂ ਇਹ ਬਾਬੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾ ਕੇ ਆਪਣੀ ਪੂਜਾ ਕਰਵਾਉਂਦੇ ਹਨ ਅਤੇ ਲੋਕਾਂ ਨੂੰ ਗੁਰਬਾਣੀ ਨਾਲੋਂ ਤੋੜਦੇ ਹਨ। ਅੱਜ ਤੱਕ ਇਹਨਾਂ ਬਾਬਿਆਂ ਨੇ ਲੋਕਾਂ ਦਾ ਕੱਖ ਵੀ ਨਹੀਂ ਸਮਾਰਿਆ ਅਤੇ ਸਿਰਫ ਆਪਣੀ ਹੀ ਪੂਜਾ ਕਰਵਾਈ ਹੈ। ਇਹਨਾਂ ਬਾਬਿਆਂ ਨੂੰ ਪੁੱਛਿਆ ਜਾਵੇ ਕਿ ਤੁਹਾਨੂੰ ਬ੍ਰਹਮ ਗਿਆਨੀ ਦਾ ਸਰਟੀਫਿਕੇਟ ਕਿਸ ਨੇ ਦੇ ਦਿੱਤਾ? ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਸ਼ਬਦ 9335 ਵਾਰ ਆਉਂਦਾ ਹੈ। ਇਸ ਤਰ੍ਹਾਂ ਸਤਿਨਾਮ, ਏਕ ਓੰਕਾਰ, ਸਤਿਗੁਰੂ, ਅੱਲਾ ਰਾਮ, ਇਹ ਸਾਰੇ ਸ਼ਬਦ ਅਣਗਿਣਤ ਵਾਰ ਆਉਂਦੇ ਹਨ। ਪਰ ਵਾਹਿਗੁਰੂ ਸ਼ਬਦ ਸਾਡੇ ਕਿਸੇ ਵੀ ਗੁਰੂ ਨੇ, ਭਗਤ ਨੇ ਅਤੇ 11 ਭੱਟਾਂ ਵਿੱਚੋਂ 10 ਭੱਟਾਂ ਨੇ, ਕਿਸੇ ਨੇ ਵੀ ਆਪਣੇ ਮੁਖਾਰਬਿੰਦ ਵਿੱਚੋਂ ਨਹੀਂ ਉਚਾਰਿਆ। ਇਹ ਸ਼ਬਦ ਭੱਟ ਗਜੰਦ ਜੀ ਨੇ ਸਿਰਫ 13 ਵਾਰ ਆਪਣੇ ਮੁਖਾਰਬਿੰਦ ਵਿੱਚੋਂ 1402 ਪੰਨੇ ਤੋਂ ਲੈ ਕੇ 1404 ਪੰਨੇ ਤੱਕ ਸਿਰਫ 13 ਵਾਰ ਉਚਾਰਿਆ ਹੈ। ਪਰ ਇਹ ਬਾਬੇ ਵਾਹਿਗੁਰੂ ਸ਼ਬਦ ਦਾ ਜਿਉਂ ਸੰਗਤ ਨੂੰ ਰਟਨ ਕਰਵਾਉਂਦੇ ਹਨ ਕਿ ਉਹਨਾਂ ਨੂੰ ਘੰਟਾ ਘੰਟਾ ਇਸੇ ਸ਼ਬਦ ਨੂੰ ਰਟਵਾਈ ਜਾਂਦੇ ਹਨ। ਇਹ ਬਾਬੇ ਸਾਡੀ ਗੁਰਬਾਣੀ ਦੇ ਇੱਕ ਸ਼ਬਦ ਦੀ ਵੀ ਵਿਆਖਿਆ ਕਰਕੇ ਸੰਗਤ ਨੂੰ ਨਹੀਂ ਦੱਸਦੇ। ਬਸ ਕਹਿੰਦੇ ਸਿਰਫ ਵਾਹਿਗੁਰੂ ਵਾਹਿਗੁਰੂ ਹੀ ਕਰੀ ਚੱਲੋ ਅਤੇ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ।
ਜੇਕਰ ਸਿਰਫ ਵਾਹਿਗੁਰੂ ਕਹਿਣ ਨਾਲ ਸਾਰੇ ਕੰਮ ਠੀਕ ਹੋਣੇ ਹੁੰਦੇ ਤਾਂ ਸਾਡੇ ਗੁਰੂਆਂ ਨੂੰ 239 ਸਾਲ ਲਾ ਕੇ 1430 ਪੰਨਿਆਂ ਦਾ ਐਡਾ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਣ ਦੀ ਕੀ ਲੋੜ ਸੀ? ਉਹ ਸਿਰਫ ਵਾਹਿਗੁਰੂ ਸ਼ਬਦ ਹੀ ਲਿਖ ਕੇ ਦੇ ਜਾਂਦੇ ਅਤੇ ਕਹਿ ਜਾਂਦੇ ਕਿ ਭਾਈ, ਇਸ ਸ਼ਬਦ ਦਾ ਸਿਮਰਨ ਕਰੀ ਚੱਲੋ ਤੇ ਤੁਹਾਡੇ ਸਾਰੇ ਰੋਗ ਦੂਰ ਹੋ ਜਾਣਗੇ। ਪੰਜਵੇਂ ਪਾਤਸ਼ਾਹ ਤੋਂ ਪਹਿਲਾਂ ਤਾਂ ਇਹ ਸ਼ਬਦ ਸਾਡੇ ਸ਼ਬਦਕੋਸ਼ ਵਿੱਚ ਆਇਆ ਹੀ ਨਹੀਂ ਸੀ। ਫਿਰ ਉਸ ਵਕਤ ਸੰਗਤ ਕਿਹੜੇ ਸ਼ਬਦ ਦਾ ਸਿਮਰਨ ਕਰਦੀ ਹੋਵੇਗੀ? ਸੋ ਸਾਨੂੰ ਆਪਣੀ ਬੁੱਧੀ ਤੋਂ ਕੰਮ ਲੈਣਾ ਚਾਹੀਦਾ ਹੈ। ਪਰ ਇਹਨਾਂ ਬਾਬਿਆਂ ਵਿੱਚੋਂ ਕੁਛ ਬਾਬੇ ਕਹਿੰਦੇ ਆਪਣੀ ਬੁੱਧੀ ਤੋਂ ਕੰਮ ਨਹੀਂ ਲੈਣਾ ਹੈ, ਇਹ ਤਾਂ ਬੁੱਧੀ ਤੋਂ ਪਰੇ ਦੀਆਂ ਗੱਲਾਂ ਹਨ। ਕਹਿੰਦੇ ਤਰਕ ਨਾ ਕਰੋ ਭਾਈ, ਪਾਪ ਲੱਗ ਜਾਵੇਗਾ। ਜਦੋਂ ਕਿ ਸਾਡੇ ਬਾਬਾ ਨਾਨਕ ਜੀ ਨੇ ਸਾਨੂੰ ਸਿਖਾਇਆ ਹੀ ਤਰਕ ਕਰਨਾ ਹੈ। ਸੋ ਦੋਸਤੋ, ਆਓ ਇਹਨਾਂ ਆਪ ਮੁਹਾਰੇ ਬਣੇ ਬ੍ਰਹਮ ਗਿਆਨੀਆਂ ਦੀ ਠੱਗੀ ਤੋਂ ਬਚੀਏ। ਅਸੀਂ ਗੁਰਬਾਣੀ ਨੂੰ ਆਪ ਪੜ੍ਹੀਏ, ਸਮਝੀਏ ਅਤੇ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਇੱਕ ਚੰਗੇ, ਮਿਹਨਤੀ, ਨਿੱਡਰ ਅਤੇ ਇਮਾਨਦਾਰ ਇਨਸਾਨ ਬਣ ਜਾਈਏ, ਤਾਂ ਕਿ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਸੋ ਦੋਸਤੋ, ਜੇਕਰ ਤੁਹਾਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe, ਸ਼ੇਅਰ ਅਤੇ ਲਾਈਕ ਜ਼ਰੂਰ ਕਰਨਾ। ਵੀਡੀਓ ਸੁਣਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।